ਹਸ਼ਰ ਫਿਲਮ ਕੀਤੀ ਸੀ ਜੀ, ਸਟਾਰਟਿੰਗ ਮੈਂ ਹਸ਼ਰ ਫਿਲਮ ਤੋਂ ਕੀਤੀ ਸੀ babbu maan ਜੀ ਦੇ ਨਾਲ। ਉਹਨਾਂ 'ਚ ਉਸ ਫਿਲਮ ਦੇ ਵਿੱਚ ਮੈਂ ਮੈਂਟਲੀ ਰਿਟਾਰਡਡ ਬੱਚੇ ਦਾ ਕਰੈਕਟਰ ਨਿਭਾਇਆ ਸੀ ਅਤੇ ਉਹਨਾਂ ਦਾ ਛੋਟੇ ਬ੍ਰਦਰ ਦਾ ਰੋਲ ਸੀਗਾ ਉਹ ਮੇਰਾ, ਅਤੇ ਉਹ ਮੇਰੀ ਪਹਿਲੀ ਫਿਲਮ ਹਸ਼ਰ ਸੀਗੀ।
ਤੇ ਹੋਰ ਤੁਸੀਂ ਕਿੰਨੇ ਕਿੰਨੀਆਂ ਕੁ ਫਿਲਮਾਂ ਕਰ ਚੁੱਕੇ ਸੀਗੇ?
ਮੈਂ ਭਾਜੀ ਰਾਊਂਡ ਗਿਣਤੀ ਨਹੀਂ ਹੈ, ਅਠਾਈ ਤੀਹ ਫਿਲਮਾਂ ਸ਼ਾਇਦ ਇਸ ਤੋਂ ਅਬਵ ਹੋਣ, ਅਤੇ ਅਲੱਗ-ਅਲੱਗ ਕਿਰਦਾਰ, ਅਲੱਗ-ਅਲੱਗ ਸਿਤਾਰਿਆਂ ਨਾਲ, ਨਾਮੀ ਚਿਹਰਿਆਂ ਦੇ ਨਾਲ ਕੰਮ ਕੀਤਾ ਹੋਇਆ ਮੈਂ, ਜਿਸ 'ਚ ਬਹੁਤ ਨਾਮ ਆਉਂਦੇ ਹੈ, ਰਵਿੰਦਰ ਗਰੇਵਾਲ ਭਾਈ ਦਾ ਅਤੇ ਸਰਦਾਰ ਸੋਹੀ ਜੀ ਦਾ, ਬੀਨੂ ਢਿੱਲੋਂ ਭਾਜੀ ਦਾ, ਗੁਰਪ੍ਰੀਤ ਘੁੱਗੀ ਜੀ ਦਾ, ਕਰਮਜੀਤ ਅਨਮੋਲ ਭਾਜੀ ਦਾ, ਬੀ ਐਨ ਸ਼ਰਮਾ ਜੀ ਦਾ, ਜਸਵਿੰਦਰ ਭੱਲਾ ਜੀ ਦਾ, ਜਾਂ ਫਿਰ ਬੋਲੀਵੁੱਡ ਦੇ ਵਿੱਚ ਕਹਾਂ ਤਾਂ ਸ਼ਾਹਿਦ ਕਪੂਰ ਜੀ ਦਾ, ਸੋਨਮ ਕਪੂਰ ਜੀ, ਅਨੁਪਮ ਖੈਰ ਜੀ। ਜਿਵੇਂ ਪਰਦੇ ਦੇ ਉੱਤੇ ਮਾਹੌਲ ਕੁਛ ਹੋਰ ਹੁੰਦਾ, ਪਰਦੇ ਦੇ ਪਿੱਛੇ ਕੀ ਕਿੱਦਾਂ ਉਹ ਸ਼ੂਟ ਹੁੰਦਾ, ਉਹ ਦੋਨੋਂ ਡਿਫਰੈਂਟ ਚੀਜ਼ ਹੈ। ਜੈ ਰੰਧਾਵਾ ਭਾਜੀ ਦਾ ਮੈਸੇਜ ਆਇਆ ਕਿ ਬ੍ਰਦਰ don't worry, ਆਪਾਂ ਅਗਲੀ ਫਿਲਮ 'ਚ ਇਕੱਠੇ ਕੰਮ ਕਰਾਂਗੇ।
ਮਨਿੰਦਰ ਜੀ, ਤੁਸੀਂ ਇੱਕ ਉੱਭਰਦਾ ਸਿਤਾਰਾ ਹੋ ਇੱਕ ਇੰਡਸਟਰੀ ਦਾ, ਜਿਹਦੇ ਵਿੱਚ ਤੁਸੀਂ ਕਾਫੀ ਚਰਚੇ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਕਾਫੀ ਹਸਤੀਆਂ ਦੇ ਨਾਲ ਕੰਮ ਕੀਤਾ, ਪਰ ਅੱਜ ਤੁਸੀਂ ਆਪਣੇ ਸਟਰੀਟ ਫੂਡ ਤੇ ਕੰਮ ਕਰ ਰਹੇ ਹੋ।
ਫਿਲਮ ਇੰਡਸਟਰੀ ਛੱਡੀ ਨਹੀਂ ਭਾਜੀ, ਕੋਈ ਵੀ ਚੀਜ਼ ਛੱਡੀ ਨਹੀਂ ਜਾਂਦੀ ਹੁੰਦੀ ਜਦੋਂ ਤੁਹਾਡੀ ਚਾਹਤ ਹੋਵੇ ਅਤੇ ਤੁਹਾਡਾ ਪਿਆਰ ਹੋਵੇ। ਅਤੇ ਬਸ ਥੋੜ੍ਹਾ ਜਿਹਾ ਇੰਡਸਟਰੀ ਵੱਲੋਂ ਕਹਿ ਲਓ ਪਿਆਰ ਥੋੜ੍ਹਾ ਘੱਟ ਮਿਲ ਰਿਹਾ ਸੀਗਾ। ਘਰੇਲੂ ਦਿੱਕਤਾਂ, ਪਰੇਸ਼ਾਨੀਆਂ, ਮਾਲੀ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਖਸਤਾ ਹੋ ਗਈ ਸੀਗੀ। ਅਖੀਰ ਹਾਰ ਕੇ ਕੋਈ ਕੰਮ ਸਟਾਰਟ ਕਰਨਾ ਸੀ ਅਤੇ ਮੈਨੂੰ ਰੋਡ ਸਾਈਡ ਦੇ ਉੱਤੇ ਫਿਰ ਮੈਂ ਖਾਣ ਪੀਣ ਦਾ ਕੰਮ ਸ਼ੁਰੂ ਕਰਤਾ। ਦੇਖੋ, ਮੈਂ ਅੱਜ ਤੱਕ ਕਦੀ ਇੰਡਸਟਰੀ ਤੱਕ ਇਹ ਗੱਲ ਹੀ ਨਹੀਂ ਪਹੁੰਚਾਈ ਕਿ ਮੈਂ ਕਿਸ ਹਾਲਾਤਾਂ 'ਚ ਹਾਂ ਜਾਂ ਕਿਸ ਪ੍ਰੋਬਲਮਸ 'ਚੋਂ ਨਿਕਲ ਰਿਹਾ, ਅਤੇ ਕਿਉਂਕਿ ਉਹਦਾ ਕਾਰਨ ਇਹ ਹੈ ਬਾਈ ਜੀ, ਆਪਦਾ ਦੁੱਖ ਦੱਸ ਕੇ ਕਿਸੇ ਨੂੰ ਕੋਈ ਉਹ ਇੰਨਾ ਫਾਇਦਾ ਨਹੀਂ ਹੈਗਾ।
ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਉੱਭਰਦਾ ਸਿਤਾਰਾ ਇੱਕ ਸਟਰੀਟ ਫੂਡ ਤੇ ਆਪਣਾ ਬਿਜ਼ਨਸ ਰਨ ਕਰ ਰਹੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅਸੀਂ ਉਹਨਾਂ ਦੇ ਵਿੱਚ ਆਏ ਹਾਂ। ਉਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡਾ ਮਨਿੰਦਰ ਜੀ, ਤੁਸੀਂ ਇੱਕ ਉੱਭਰਦਾ ਸਿਤਾਰਾ ਹੋ ਇੱਕ ਇੰਡਸਟਰੀ ਦਾ, ਜਿਹਦੇ ਵਿੱਚ ਤੁਸੀਂ ਕਾਫੀ ਚਰਚੇ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਕਾਫੀ ਹਸਤੀਆਂ ਦੇ ਨਾਲ ਕੰਮ ਕੀਤਾ, ਪਰ ਅੱਜ ਤੁਸੀਂ ਆਪਣੇ ਸਟਰੀਟ ਫੂਡ ਤੇ ਕੰਮ ਕਰ ਰਹੇ ਹੋ।
ਹਾਂਜੀ।
ਤੇ ਇਦਾਂ ਦਾ ਕੀ ਹੋ ਗਿਆ ਕਿ ਤੁਸੀਂ ਫਿਲਮ ਇੰਡਸਟਰੀ ਛੱਡ ਕੇ ਇਸ ਸਾਈਡ ਆ ਗਏ?
ਦੇਖੋ, ਫਿਲਮ ਇੰਡਸਟਰੀ ਛੱਡੀ ਨਹੀਂ ਭਾਜੀ, ਕੋਈ ਵੀ ਚੀਜ਼ ਛੱਡੀ ਨਹੀਂ ਜਾਂਦੀ ਹੁੰਦੀ ਜਦੋਂ ਤੁਹਾਡੀ ਚਾਹਤ ਹੋਵੇ ਅਤੇ ਤੁਹਾਡਾ ਪਿਆਰ ਹੋਵੇ। ਅਤੇ ਬਸ ਥੋੜ੍ਹਾ ਜਿਹਾ ਇੰਡਸਟਰੀ ਵੱਲੋਂ ਕਹਿ ਲਓ ਪਿਆਰ ਥੋੜ੍ਹਾ ਘੱਟ ਮਿਲ ਰਿਹਾ ਸੀਗਾ, ਕੰਮ ਕਾਰ ਦੀ ਥੋੜ੍ਹੀ ਪਰੇਸ਼ਾਨੀ ਚੱਲ ਰਹੀ ਸੀਗੀ ਅਤੇ ਕੁਝ ਫਿਰ ਘਰੇਲੂ ਦਿੱਕਤਾਂ, ਪਰੇਸ਼ਾਨੀਆਂ, ਮਾਲੀ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਖਸਤਾ ਹੋ ਗਈ ਸੀਗੀ ਅਤੇ ਇਸ ਕਰਕੇ ਫਿਰ ਮੈਨੂੰ ਅਖੀਰ ਹਾਰ ਕੇ ਕੋਈ ਕੰਮ ਸਟਾਰਟ ਕਰਨਾ ਸੀ ਅਤੇ ਮੈਨੂੰ ਰੋਡ ਸਾਈਡ ਦੇ ਉੱਤੇ ਫਿਰ ਮੈਂ ਖਾਣ ਪੀਣ ਦਾ ਕੰਮ ਸ਼ੁਰੂ ਕਰਤਾ।
ਮਨਿੰਦਰ ਇੱਕ ਕਾਕਾ ਨਾਮ ਦੇ ਉਹ ਤੋਂ ਜਾਣਿਆ ਜਾਂਦਾ ਹੈ, ਜੋ ਕਿ ਬੜੇ ਵੱਡੇ ਸਟਾਰ ਨਾਲ ਤੁਸੀਂ ਇੱਕ ਫਿਲਮ ਕੀਤੀ ਹੈ ਜਿਹੜੀ ਅੱਜ ਸਭ ਨੇ ਦੇਖੀ ਹੋਏਗੀ। ਤੁਸੀਂ ਆਪਣੀ ਫਿਲਮ ਦਾ ਨਾਮ ਦੱਸੋਗੇ ਸਭ ਨੂੰ ਕੀ ਹੈ? ਵੈਸੇ ਤਾਂ ਸਾਰਿਆਂ ਨੂੰ ਜਾਣਦੇ ਹੀ ਹੈ, ਤੁਹਾਨੂੰ ਸਾਰੇ ਜਾਣਦੇ ਹੀ ਹੈ, ਫਿਰ ਵੀ ਤੁਸੀਂ ਆਪਣੀ ਫਿਲਮ ਦਾ ਇੱਕ ਵਾਰੀ ਨਾਮ ਸਭ ਨੂੰ ਦੱਸ ਦਿਓ।
ਹਸ਼ਰ ਫਿਲਮ ਕੀਤੀ ਸੀ ਜੀ ਸਟਾਰਟਿੰਗ ਮੈਂ ਹਸ਼ਰ ਫਿਲਮ ਤੋਂ ਕੀਤੀ ਸੀ babbu ਮਾਨ ਜੀ ਦੇ ਨਾਲ। ਉਹਨਾਂ 'ਚ ਉਸ ਫਿਲਮ ਦੇ ਵਿੱਚ ਮੈਂ ਮੈਂਟਲੀ ਰਿਟਾਰਡਿਡ ਬੱਚੇ ਦਾ ਕਰੈਕਟਰ ਨਿਭਾਇਆ ਸੀ ਅਤੇ ਉਹਨਾਂ ਦਾ ਛੋਟੇ ਬ੍ਰਦਰ ਦਾ ਰੋਲ ਸੀਗਾ ਉਹ ਮੇਰਾ, ਅਤੇ ਉਹ ਮੇਰੀ ਪਹਿਲੀ ਫਿਲਮ ਹਸ਼ਰ ਸੀਗੀ।
ਤੇ ਹੋਰ ਤੁਸੀਂ ਕਿੰਨੇ ਕਿੰਨੀਆਂ ਕੁ ਫਿਲਮਾਂ ਕਰ ਚੁੱਕੇ ਸੀਗੇ?
ਮੈਂ ਭਾਜੀ ਰਾਊਂਡ ਗਿਣਤੀ ਨਹੀਂ ਹੈ, ਅਠਾਈ ਤੀਹ ਫਿਲਮਾਂ ਸ਼ਾਇਦ ਇਸ ਤੋਂ ਅਬਵ ਹੋਣ, ਅਤੇ ਅਲੱਗ ਅਲੱਗ ਕਿਰਦਾਰ, ਅਲੱਗ ਅਲੱਗ ਸਿਤਾਰਿਆਂ ਨਾਲ, ਨਾਮੀ ਚਿਹਰਿਆਂ ਦੇ ਨਾਲ ਕੰਮ ਕੀਤਾ ਹੋਇਆ ਮੈਂ, ਅਤੇ ਜਿਸ 'ਚ ਬਹੁਤ ਨਾਮ ਆਉਂਦੇ ਹੈ, ਰਵਿੰਦਰ ਗਰੇਵਾਲ ਭਾਈ ਦਾ ਅਤੇ ਸਰਦਾਰ ਸੋਹੀ ਜੀ ਦਾ, ਬੀਨੂ ਢਿੱਲੋਂ ਭਾਈ ਦਾ, ਗੁਰਪ੍ਰੀਤ ਘੁੱਗੀ ਜੀ ਦਾ, ਕਰਮਜੀਤ ਅਨਮੋਲ ਭਾਈ ਦਾ, ਬੀ ਐਨ ਸ਼ਰਮਾ ਜੀ ਦਾ, ਜਸਵਿੰਦਰ ਭੱਲਾ ਜੀ ਦਾ, ਜਾਂ ਫਿਰ ਬੋਲੀਵੁੱਡ ਦੇ ਵਿੱਚ ਕਵਾਂ ਤਾਂ ਸ਼ਾਹਿਦ ਕਪੂਰ ਜੀ ਦਾ, ਸੋਨਮ ਕਪੂਰ ਜੀ, ਅਨੁਪਮ ਖੈਰ ਜੀ, ਅਤੇ ਹਾਲ 'ਚ ਮੈਂ ਇੱਕ ਰਵੀ ਕਿਸ਼ਨ ਜੀ ਨਾਲ ਵੀ ਕਰਕੇ ਆਇਆ ਸੀ ਅਤੇ ਹੁਣ ਥੋੜ੍ਹਾ ਸਮਾਂ ਪਹਿਲੇ ਨਿਡਰ ਮੁਕੇਸ਼ ਰਿਸ਼ੀ ਜੀ ਬੋਲੀਵੁੱਡ ਐਕਟਰ ਹੈ, ਉਹਨਾਂ ਦੇ ਨਾਲ ਕੀਤੀ ਸੀ ਮੈਂ ਨਿਡਰ। ਅਤੇ ਸੋ ਕਾਫੀ ਸ ਮਿਸ ਪੂਜਾ, ਕਾਫੀ ਸਿਤਾਰਿਆਂ ਨਾਲ ਜਦੋਂ ਉਸ ਟਾਈਮ ਦੇ ਨਾਮੀ ਗ੍ਰਾਮੀ ਜਾਂ ਹੁਣ ਵੀ ਜੋ ਕਈ ਸਾਡੇ ਭਰਾ ਜਿਹੜੇ ਅੱਜ ਵੀ ਪੂਰਾ ਵਧੀਆ ਚੱਲ ਰਹੇ ਹੈ, ਅਤੇ ਸਾਰਿਆਂ ਦੇ ਨਾਲ ਆਲਮੋਸਟ ਕੰਮ ਕੀਤਾ ਹੋਇਆ ਮੈਂ।
ਤੇ ਜਦੋਂ ਤੁਸੀਂ ਫਿਲਮ ਇੰਡਸਟਰੀ ਤੋਂ ਬਾਹਰ ਆ ਕੇ ਤੁਸੀਂ ਆਪਣਾ ਕੰਮ ਸਟਾਰਟ ਕੀਤਾ ਹੈ, ਤੇ ਤੁਹਾਨੂੰ ਨਾਲ ਕਿਸੇ ਨੇ ਕੋਈ ਕੰਟੈਕਟ ਕਰਦੇ ਆ, ਤੁਹਾਨੂੰ ਮਿਲਦੇ ਆ, ਆਉਂਦੇ ਮਿਲਣ ਤਾਂ ਆਉਂਦੇ ਹੋਣਗੇ ਕਿ ਕੋਈ ਵੀ ਨਹੀਂ ਮਿਲਦਾ ਆ ਕੇ ਅੱਜ ਕੱਲ੍ਹ?
ਦੇਖੋ, ਮੈਂ ਅੱਜ ਤੱਕ ਕਦੀ ਇੰਡਸਟਰੀ ਤੱਕ ਇਹ ਗੱਲ ਹੀ ਨਹੀਂ ਪਹੁੰਚਾਈ ਕਿ ਮੈਂ ਕਿਸ ਹਾਲਾਤਾਂ 'ਚ ਹਾਂ ਜਾਂ ਕਿਸ ਪ੍ਰੋਬਲਮਸ 'ਚੋਂ ਨਿਕਲ ਰਿਹਾ, ਅਤੇ ਕਿਉਂਕਿ ਉਹਦਾ ਕਾਰਨ ਇਹ ਹੈ ਬਾਈ ਜੀ, ਆਪਦਾ ਦੁੱਖ ਦੱਸ ਕੇ ਕਿਸੇ ਨੂੰ ਕੋਈ ਉਹ ਇੰਨਾ ਫਾਇਦਾ ਨਹੀਂ ਹੈਗਾ ਕਿ ਉਹ ਵੀ ਸਾਰੇ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੈ, ਸਭ ਦੀਆਂ ਫੈਮਲੀਜ਼ ਹੈਗੀ ਹੈ। ਅਤੇ ਠੀਕ ਹੈ, ਅਸੀਂ ਪਿਆਰ ਸਾਰੇ ਇੱਕ ਦੂਸਰੇ ਨੂੰ ਕਰਦੇ ਹੈ ਅਤੇ ਇੱਜ਼ਤ ਕਰਦੇ ਹੈ, ਅਤੇ ਅੱਜ ਅਗਰ ਪਤਾ ਲੱਗਿਆ ਤਾਂ ਸ਼ਾਇਦ ਕੋਈ ਅੱਗੇ ਵੱਧ ਕੇ ਆ ਜੇ। ਜਿਵੇਂ ਹੁਣ ਮੈਂ ਤੁਹਾਨੂੰ ਦੱਸਦਾ ਜੀ, ਕੱਲ੍ਹ ਮੈਨੂੰ ਮੈਂ ਘਰੇ ਗਿਆ ਅਤੇ ਮੈਨੂੰ ਪਹਿਲੇ ਤਾਂ ਇੱਥੇ ਵੀ ਕੁਝ ਆਪਦੇ ਫਿਲਮੀ ਅਦਾਕਾਰ ਸਾਡੇ ਮੇਰੇ ਭਰਾ ਸੱਜਣ ਮੈਨੂੰ ਐਪਰੀਸ਼ੀਏਟ ਕਰਨ ਲਈ ਆਏ ਇੱਥੇ, ਅਤੇ ਉਸ ਤੋਂ ਬਾਅਦ ਜਦੋਂ ਮੈਂ ਘਰੇ ਗਿਆ, ਮੈਨੂੰ ਕੱਲ੍ਹ ਜੈ ਰੰਧਾਵਾ ਭਾਜੀ ਦਾ ਮੈਸੇਜ ਆਇਆ ਕਿ ਬ੍ਰਦਰ don't worry, ਆਪਾਂ ਅਗਲੀ ਫਿਲਮ 'ਚ ਇਕੱਠੇ ਕੰਮ ਕਰਾਂਗੇ। ਸੋ ਮੇਰੇ ਲਈ ਮਤਲਬ ਬਹੁਤ ਹੌਸਲੇ ਵਾਲੀ ਗੱਲ ਹੈ। ਮੈਂ ਉਹਨਾਂ ਦਾ ਦਿਲੋਂ ਮਤਲਬ ਮੈਂ ਜਿੰਨਾ ਸ਼ੁਕਰੀਆ ਅਦਾ ਕਰਾਂ ਉਹ ਘੱਟ ਹੈ। ਮਤਲਬ ਕਿ ਉਹਨਾਂ ਦੇ ਇਹ ਵਰਡਸ ਹੀ ਮੇਰੇ ਲਈ ਬਹੁਤ ਮੈ ਮਾਇਨਾ ਰੱਖਦੇ ਆ, ਬਹੁਤ ਮੈਟਰ ਕਰਦੇ ਆ। ਅਤੇ ਮਤਲਬ ਬੜੀ ਐਂ ਮਤਲਬ ਨਾ ਐਂ ਇੱਕ ਐਂ ਲੱਗਿਆ ਵੀ ਜਿਵੇਂ ਕਿਸੇ ਨੂੰ ਸਾਹ ਨਾ ਆ ਰਿਹਾ ਹੋਵੇ, ਉਹਨੂੰ ਸਾਹ ਮਿਲ ਗਿਆ ਹੋਵੇ, ਉਸ ਟਾਈਪ ਦੀ ਫੀਲਿੰਗ ਸੀਗੀ ਕਿ ਮਤਲਬ ਖੁਸ਼ੀ ਦਾ ਟਿਕਾਣਾ ਨਹੀਂ ਸੀਗਾ। ਉਹ ਜਸਟ ਉਹਨਾਂ ਕੁ ਇੱਕ ਮੈਸੇਜ ਪੜ੍ਹ ਕੇ ਅਤੇ ਸਮਝ ਨਹੀਂ ਆ ਰਹੀ ਸੀ ਮੈਂ ਮੈਂ ਖੁਸ਼ੀ ਕਿੱਥੇ ਜ਼ਾਹਿਰ ਕਰਾਂ।
ਮਤਲਬ ਕਿ ਹੁਣ ਮਨਿੰਦਰ ਉਰਫ ਕਾਕਾ ਜੀ ਇੱਕ ਵਾਰੀ ਦੁਬਾਰਾ ਫੇਰ ਸਾਨੂੰ ਫਿਲਮਾਂ ਦੇ ਵਿੱਚ ਦੇਖਣਗੇ?
ਦੇਖੋ, ਉਮੀਦ ਤਾਂ ਮੈਂ ਮੇਰੀ ਵੀ ਜਾਗ ਰਹੀ ਹੈ ਹੁਣ ਕਿ ਸ਼ਾਇਦ ਮੁੜ ਕੇ ਇੰਡਸਟਰੀ ਤੋਂ ਮੈਨੂੰ ਕੰਮ ਮਿਲੇ ਅਤੇ ਸ਼ਾਇਦ ਇੱਥੋਂ ਦੀ ਕੱਢ ਕੇ ਮੁੜ ਕੇ ਮੈਨੂੰ ਆਪਦੇ ਘਰ ਵਾਪਸ ਲੈ ਜਾਣ। ਅਤੇ ਉਹ ਮੇ
ਤੇ ਤੁਸੀਂ ਆਉਂਗੇ ਵਾਪਸ ਇੱਥੇ ਆਪਣੇ ਉੱਤੇ ਉੱਤੇ?
<laughs> ਨਹੀਂ, ਮੈਂ ਦੇਖੋ ਮੇਰਾ ਜੋ ਪਿਆਰ ਜਾਂ ਜੋ ਮੇਰੀ ਜਨੂ ਜਨੂੰਨ ਹੈਗਾ ਉਹ ਤਾਂ ਇੰਡਸਟਰੀ ਹੈ, ਫਿਲਮੀ ਲਾਈਨ ਹੀ ਹੈ। ਅਗਰ ਮੈਨੂੰ ਉੱਥੋਂ ਦੀ ਰੋਜ਼ਾਨਾ ਤੌਰ 'ਤੇ ਕੰਮ ਮਿਲਣ ਲੱਗ ਜੇ ਤਾਂ ਫਿਰ ਬਾਈ ਜੀ ਮੈਂ ਕਿਉਂ ਇਸ ਇੱਦਾਂ ਰੋਡ ਦੇ ਉੱਤੇ ਕਿਉਂ ਕੰਮ ਕਰੂੰਗਾ।
ਅਸੀਂ ਸੁਣਿਆ ਕਿ ਤੁਹਾਡਾ ਥੋੜ੍ਹੇ ਟਾਈਮ ਪਹਿਲਾਂ ਜਾਂ ਕਾਫੀ ਟਾਈਮ ਪਹਿਲਾਂ ਇੱਕ ਐਕਸੀਡੈਂਟ ਵੀ ਹੋਇਆ ਸੀਗਾ।
ਨਹੀਂ, ਮੇਰਾ ਭਾਅ ਜੀ ਐਕਸੀਡੈਂਟ ਨਹੀਂ ਹੋਇਆ ਸੀ। ਐਕਚੁਅਲ ਦੇ ਵਿੱਚ ਦੋ ਸਾਲ ਪਹਿਲਾਂ ਮੈਨੂੰ ਪੈਰਾਲਾਈਜ਼ ਹੋ ਗਿਆ ਸੀ। ਮੈਂ ਬਹੁਤ ਚੀਜ਼ਾਂ ਹੈਗੀਆਂ ਬਾਈ ਜੀ, ਤਾਂ ਹੀ ਕਹਿੰਦਾ ਨਾ, ਅਗਰ ਕਿਸੇ ਨੂੰ ਮੈਂ ਦੁੱਖ ਤਕਲੀਫ ਦੱਸਣ ਜਾਵਾਂ ਤਾਂ ਸਾਰਾ ਮੈਨੂੰ ਸ਼ੁਰੂ ਤੋਂ ਦੱਸਣਾ ਪਏਗਾ ਕਿ ਕੀ ਕੀ ਮੇਰੇ ਨਾਲ ਹੋਇਆ ਜਾਂ ਮੈਂ ਕਿਹੜੀ ਕਿਹੜੀ ਚੀਜ਼ਾਂ ਨੂੰ ਫੇਸ ਕੀਤਾ ਜਾਂ ਕੀ ਕਾਰਨ ਬਣ ਗਏ ਕਿ ਮੈਨੂੰ ਇੱਥੇ ਤੱਕ ਪਹੁੰਚਣਾ ਪਿਆ। ਦੇਖੋ, ਘਰ ਘਰ ਬੜੀ ਪਿਆਰੀ ਜਗ੍ਹਾ ਹੁੰਦੀ ਹੈ ਘਰ। ਅਸੀਂ ਕਿਤੇ ਵੀ ਚੱਲ ਜਾਈਏ ਨਾ, ਸਾਨੂੰ ਅਖੀਰ ਅਸੀਂ ਵਿਆਹ ਸ਼ਾਦੀ ਤੁਸੀਂ ਅਟੈਂਡ ਕਰਨ ਜਾਂਦੇ ਹੋ ਕਿਸੇ ਫੰਕਸ਼ਨ ਨੂੰ, ਜਦੋਂ ਘਰੇ ਆਉਂਦੇ ਹਾਂ ਆਪਾਂ ਕਹਿੰਦੇ ਨਹੀਂ ਯਾਰ ਸਾਹ ਆ ਗਿਆ, ਸਕੂਨ ਆ ਗਿਆ। ਅੱਜ ਮੇਰਾ ਉਹ ਘਰ ਤੁਸੀਂ ਦੇਖੋਗੇ ਇੱਕ ਰਾਸ਼ਨ ਦੀ ਦੁਕਾਨ ਬਣਿਆ ਪਿਆ। ਮੇਰਾ ਉਹ ਘਰ ਅੱਜ ਰਾਸ਼ਨ ਦੀ ਦੁਕਾਨ ਹੈ ਕਿ ਮੈਂ ਅਗਰ ਤੁਹਾਨੂੰ ਉਹਦੇ ਵਿਜ਼ੂਅਲ ਦਿਖਾਵਾਂ ਕਿ ਕਿਸ ਤਰ੍ਹਾਂ ਅਸੀਂ ਕਿੱਦਾਂ ਸੋ ਰਹੇ ਹਾਂ ਜਾਂ ਕਿਸ ਤਰ੍ਹਾਂ ਸ਼ਾਮ ਨੂੰ ਜਾ ਕੇ ਜਗ੍ਹਾ ਬਣਾਉਣੀ ਪੈਂਦੀ ਹੈ। ਸੋ ਬਹੁਤ ਟਫ ਲਾਈਫ ਹੈ। ਅਤੇ ਇੱਥੇ ਦਾ ਜਿਵੇਂ ਪਰਦੇ ਦੇ ਉੱਤੇ ਮਾਹੌਲ ਕੁਛ ਹੋਰ ਹੁੰਦਾ, ਪਰਦੇ ਦੇ ਪਿੱਛੇ ਕੀ ਕਿੱਦਾਂ ਉਹ ਸ਼ੂਟ ਹੁੰਦਾ, ਉਹ ਦੋਨੋਂ ਡਿਫਰੈਂਟ ਚੀਜ਼ ਹੈ। ਅਤੇ ਸੇ ਬਾਕੀ ਜ਼ਿੰਦਗੀ ਜ਼ਿੰਦਾਬਾਦ ਹੈ, ਜ਼ਿੰਦਗੀ ਜੀਣ ਦਾ ਨਾਮ ਹੈ, ਮਿਹਨਤ ਕਰ ਰਹੇ ਹਾਂ।
ਪਰ ਹੁਣ ਮਨਿੰਦਰ ਜੀ, ਮੈਂ ਦੇਖਿਆ ਹੈ ਕਿ ਤੁਸੀਂ ਇਸ ਟਾਈਮ ਫੇਸਬੁੱਕ, ਇੰਸਟਾ ਸਭ ਤੇ ਦੁਬਾਰਾ ਇੱਕ ਵਾਰੀ ਫੇਮਸ ਹੋ ਚੁੱਕੇ ਹੋ। ਸਭ ਜਗ੍ਹਾ ਕਾਕਾ ਮਨਿੰਦਰ, ਕਾਕਾ ਮਨਿੰਦਰ ਛਾਈ ਪਈ ਹੈ। ਇਹ ਤੁਸੀਂ ਤੁਹਾਨੂੰ ਦੇਖ ਕੇ ਕੁਛ ਤਾਂ ਉਹ ਹੁੰਦਾ ਹੋਏਗਾ।
ਦੇਖੋ, ਮੈਂ ਤੁਹਾਨੂੰ ਇਹਦਾ ਵੀ ਜਵਾਬ ਦਿੰਦਾ ਕਿ ਮੈਂ ਦੋ ਸਾਲ ਤੋਂ ਕੰਮ ਕਰ ਰਿਹਾ ਸੀ। ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀ, ਮੇਰੀ ਰਾਈਟ ਸਾਈਡ ਟੋਟਲੀ ਡੈੱਡ ਹੋ ਗਈ ਸੀ ਅਤੇ ਉਹਦਾ ਕਾਰਨ ਪੀ ਜੀ ਆਈ ਨੇ ਪੂਰਾ ਜੜ੍ਹ ਤੱਕ ਜਾ ਕੇ ਜਦੋਂ ਪਤਾ ਚੱਲਿਆ ਕਿ ਹਾਰਟ ਜਿਹੜਾ ਨਾ ਫੋਰਟੀ ਏਟ ਪਰਸੈਂਟ ਮਿਸ ਮਾਰਦਾ, ਫਿਫਟੀ ਟੂ ਪਰਸੈਂਟ ਪੰਪ ਕਰਦਾ ਅਤੇ ਉਹਦੇ ਕਾਰਨ ਕਲੋਟ ਹੋ ਗਿਆ ਸੀ। ਅੱਜ ਵੀ ਮੇਰੇ ਜੋ ਬਲੱਡ ਸਰਕੂਲੇਸ਼ਨ ਹੈ ਬੋਡੀ 'ਚੋਂ ਪ੍ਰੋਪਰ ਨਹੀਂ ਹੈ। ਮੇਰੀ ਲੈਫਟ ਲੈਗ ਜੋ ਹੈ ਉਹ ਬਿਲਕੁਲ ਹੀ ਸੁੰਨ ਰਹਿੰਦੀ ਹੈ ਆਲਮੋਸਟ, ਮਤਲਬ ਪੱਥਰ ਵਾਂਗੂ ਪੈਰ ਲੱਗਦਾ ਮੇਰਾ। ਬਸ
ਤੇ ਤੁਸੀਂ ਫੇਰ ਵੀ ਸਾਰਾ ਦਿਨ ਇੱਥੇ ਆ ਕੇ ਕੰਮ ਕਰਦੇ ਹੋ?
ਮੈਂ ਸਾਰਾ ਦਿਨ ਕੰਮ ਕਰਦਾ ਕਿਉਂਕਿ ਬਾਈ ਜੀ ਮੈਂ ਦਵਾਈ ਲੈਣ ਜੋਗੇ ਪੈਸੇ ਨਹੀਂ ਰਹੇ ਸੀਗੇ ਅਤੇ ਇਹ ਜਿਹੇ ਹਾਲਾਤਾਂ 'ਚ ਪਹੁੰਚ ਗਿਆ ਸੀ ਅਤੇ ਬਹੁਤ ਮਤਲਬ ਬਹੁਤ ਬੁਰਾ ਸਮਾਂ ਕਹਿ ਲਓ ਕਿ ਬਸ ਹਿੰਮਤ ਨਹੀਂ ਛੱਡੀ, ਹਿੰਮਤ ਨਹੀਂ ਹਾਰੀ। ਬਸ ਐਂ ਹੋਇਆ ਵੀ ਕੋਈ ਗੱਲ ਨਹੀਂ, ਪਰਮਾਤਮਾ ਨਾਲ ਹੈਗਾ ਅਤੇ ਜੇ ਉਹਨੇ ਸਾਹ ਦਿੱਤੇ ਹੈ ਅਤੇ ਉਹਨੇ ਹਿੰਮਤ ਵੀ ਦਿੱਤੀ ਹੈ। ਬਾਕੀ ਜੇ ਮੈਂ ਕਹਾਂ ਕਿ ਬਈ ਘਰੇ ਬਹਿ ਕੇ ਮੈਨੂੰ ਕੋਈ ਰੋਟੀ ਖਵਾ ਜੇ, ਚਾਹੇ ਉਹ ਇੰਡਸਟਰੀ ਤੋਂ ਹੈ, ਚਾਹੇ ਮੈਨੂੰ ਕੋਈ ਰਿਸ਼ਤੇਦਾਰ ਹੈ ਕਿ ਬਾਈ ਜੀ ਆ ਕੇ ਮੇਰੇ 'ਤੇ ਜਿਹੜੇ ਮਾੜੇ ਮੋਟੇ ਕਰਜ਼ਾ ਚੜ੍ਹਿਆ, ਮਾੜਾ ਮੋਟੇ ਪੈਸੇ ਦੇਣਦਾਰੀ ਹੈਗੀ ਇਹ ਤਾਰ ਦਿਉ, ਮੈਨੂੰ ਮਹੀਨੇ ਦੀ ਰੋਟੀ ਬੰਨ੍ਹ ਦਿਉ, ਉਹ ਕੋਈ ਨਹੀਂ ਕਰਦਾ ਬਾਈ ਜੀ। ਉਹ ਕਰਨ ਵੀ ਕਿਉਂ, ਕੋਈ ਕਰੇ ਵੀ ਕਿਉਂ, ਜਦੋਂ ਤੁਹਾਨੂੰ ਪਰਮਾਤਮਾ ਨੇ ਤੁਹਾਡੇ ਹੱਥ ਪੈਰ ਸਲਾਮਤ ਬਖਸ਼ੇ ਹੈ। ਹਾਂ, ਮੈਂ ਅੱਜ ਅਗਰ ਰੱਬ ਨਾ ਕਰੇ ਇਹੋ ਜਿਹੀ ਨੌਬਤ ਕਦੀ ਆਵੇ, ਅੱਜ ਵੀ ਅਗਰ ਪੈਰਾਲਾਈਜ਼ ਹੁੰਦਾ ਮੈਂ ਜ਼ਰੂਰ ਭੀਖ ਵੀ ਮੰਗਦਾ ਲੋਕਾਂ ਤੋਂ ਕਿ ਮੈਨੂੰ ਰੋਟੀ ਦੇ ਦਿਓ ਆ ਕੇ। ਤੇ ਜੇ ਹੱਥ ਪੈਰ ਹੁੰਦੇ ਸੌਂਦੇ ਵੀ ਮੈਂ ਹੱਥ ਅੱਡਾਂ ਤੇ ਫਿਰ ਤਾਂ ਲਾਹਨਤ ਹੈ। ਉਹਦੇ ਨਾਲੋਂ ਮੱਚ ਮੱਚ ਬੈਟਰ ਹੈ ਕਿ ਆਪਦੀ ਮਿਹਨਤ ਕਰੋ। ਅਤੇ ਮੈਂ ਤਾਂ ਸਗੋਂ ਅਗਰ ਕੋਈ ਮੇਰੀ ਵੀਡੀਓ ਰਾਹੀਂ, ਮੈਂ ਤਾਂ ਕਹਿੰਦਾ, ਮੈਂ ਜਦੋਂ ਫਸਟ ਟਾਈਮ ਮੀਡੀਆ ਆਈ ਹੈ ਨਾ, ਇੰਟਰਵਿਊ ਅੱਜ ਤੱਕ ਦੋ ਸਾਲਾਂ 'ਚ ਨਹੀਂ ਦਿੱਤੀ, ਕਦੀ ਨਹੀਂ ਅੱਗੇ ਆਇਆ, ਸਾਹਮਣੇ ਆਇਆ। ਉਹਦਾ ਕਾਰਨ ਹੀ ਇਹ ਸੀ ਕਿ ਮੈਨੂੰ ਰੌਲਾ ਪਾਉਣ ਦਾ ਕੋਈ ਚਾਅ ਹੀ ਨਹੀਂ ਸੀ ਜਾਂ ਦੱਸਣ ਦਾ। ਮੈਨੂੰ ਸੀ ਮੈਂ ਓਹਲੇ ਦੇ ਵਿੱਚ ਆਪਦਾ ਮਿਹਨਤ ਕਰ ਲਾਂ। ਅੱਜ ਮੈਨੂੰ ਐਂ ਲੱਗਦਾ ਕਿ ਯਾਰ ਯੂਥ ਕਈ ਨਸ਼ਿਆਂ ਵਾਲੇ ਪਾਸੇ ਜਾਂਦਾ ਹੈ, ਮਾੜੇ ਕੰਮਾਂ ਵਾਲੇ ਪਾਸੇ ਜਾਂਦਾ ਹੈ, ਦੂਸਰੀਆਂ ਲਾਈਨਾਂ ਹੋਰ ਚੀਜ਼ਾਂ ਨੂੰ ਚੂਜ਼ ਕਰ ਲੈਂਦਾ ਕਿ ਅਗਰ ਮੈਨੂੰ ਦੇਖ ਕੇ ਹੀ ਅਗਰ ਕਿਸੇ ਨੂੰ ਸੀਖ ਮਿਲਦੀ ਹੈ ਕਿ ਬਈ ਮਿਹਨਤ ਕੀਤੀ ਜਾ ਸਕਦੀ ਹੈ, ਤਾਂ ਉਹ ਡੈਫੀਨੇਟਲੀ ਮਿਹਨਤ ਕਰੇ। ਕੋਈ ਮਾੜਾ ਕੰਮ ਨਹੀਂ ਹੈ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਮੈਂ ਇੱਥੇ ਕੰਮ ਕਰ ਰਿਹਾ, ਮੈਨੂੰ ਲੋਕ ਬਹੁਤ ਪਿਆਰ ਆਉਂਦੇ ਆ। ਲੋਕ ਅੱਜ ਦੇ ਨਹੀਂ, ਤੁਸੀਂ ਅੱਜ ਆਏ ਹੋ, ਅੱਜ ਤੋਂ ਪਹਿਲੇ ਵੀ ਲੋਕ ਆਉਂਦੇ ਸੀ, ਬਾਈ ਜੀ ਰੌਲਾ ਪੈ ਗਿਆ ਵਿੱਚ ਨਹੀਂ ਸੀ, ਹਾਂਜੀ ਹਾਂਜੀ ਬਾਈ ਜੀ ਆਪਣਾ ਤੁਸੀਂ ਨਿੰਜਾ ਦੇ ਨਾਲ ਚੰਨਾ ਮੇਰਿਆ, ਹਾਂਜੀ ਹਾਂਜੀ, ਹਸ਼ਰ 'ਚ, ਹਾਂ, ਲੋਕ ਪਹਿਚਾਣਦੇ ਸੀਗੇ।
ਤੁਹਾਨੂੰ ਖੁਸ਼ੀ ਤਾਂ ਹੁੰਦੀ ਹੋਏਗੀ ਆਹ ਚੀਜ਼ ਦੀ ਕਿ ਹਾਲੇ ਵੀ ਇੱਕ ਕਾਕਾ ਫੇਮਸ ਉਹ ਹੈ।
ਬਾਈ ਜੀ ਮੈਨੂੰ ਖੁਸ਼ੀ ਇਹ ਹਮੇਸ਼ਾ ਹੈ ਕਿਉਂਕਿ ਅੱਜ ਵੀ ਸ਼ਾਮ ਨੂੰ, ਮੈਂ ਪਹਿਲੇ ਵੀ ਕਿਹਾ, ਮੈਂ ਟੀ ਵੀ ਲਗਾਉਂਦੇ ਹਾਂ ਸੀ, ਅੱਜ ਵੀ ਕੋਈ ਨਾ ਕੋਈ ਫਿਲਮ ਚੱਲ ਰਹੀ ਹੁੰਦੀ ਮੇਰੀ।
ਪਰ ਟੀ ਵੀ ਦੇ ਉੱਤੇ ਅੱਜ ਵੀ ਕੋਈ ਨਾ ਕੋਈ ਚੱਲ ਰਹੀ ਹੁੰਦੀ। ਇੰਨੀ ਕੁ ਫਿਲਮਾਂ ਹੈਗੀਆਂ ਕਿ ਚੱਲ ਰਹੀ ਹੁੰਦੀ ਕੋਈ ਨਾ ਕੋਈ। ਇੱਕ ਉਹ ਅਗਰ ਆਪਾਂ ਕਹਿੰਦੇ ਨਹੀਂ ਕਿ ਪੁਰਾਣੇ ਐਕਟਰਸ ਜਿਹੜੇ ਮਰ ਗਏ, ਟੀ ਵੀ 'ਤੇ ਦੇਖਦੇ ਹਾਂ, ਸਾਡੀ ਪੁਰਾਣੀ ਮਤਲਬ ਜੋ ਨਾਨੀਆਂ ਦਾਦੀਆਂ ਹੁੰਦੀਆਂ, ਉਹ ਕਹਿੰਦੇ ਜੀ ਇਹ ਤਾਂ ਦੇਖ ਲਓ ਹਲੇ ਵੀ ਜਿਉਂਦਾ ਹੀ ਹੈ, ਮਰ ਗਿਆ, ਹੈ ਨਾ। ਭਾਵੇਂ ਉਹ ਮਰ ਗਿਆ ਹੁੰਦਾ ਰੀਅਲ ਲਾਈਫ 'ਚ, ਟੀ ਵੀ 'ਤੇ ਹੈ ਵੀ ਆਪਣੇ ਘਰ ਦੇ ਪਰਿਵਾਰ ਦੀ ਕਿਸੇ ਦੀ ਫੋਟੋ ਵੀਡੀਓ ਸਾਹਮਣੇ ਆਉਂਦੀ ਹੈ, ਰੋ ਪੈਂਦੇ ਹਾਂ ਦੇਖ ਕੇ। ਉਹ ਹੁਣ ਚਾਹੇ ਮੈਂ ਮਰ ਵੀ ਗਿਆ, ਦੁਨੀਆ 'ਤੇ ਨਾ ਰਿਹਾ, ਉਹ ਤਾਂ ਸਾਰੀ ਜ਼ਿੰਦਗੀ ਅਗਰ ਮੇਰੇ ਘਰ ਦੇ ਮੈਨੂੰ ਬੋਲਦੇ ਹੋਏ ਦੇਖਣਾ ਚਾਹਣ, ਉਹ ਹੈਗੀਆਂ ਚੀਜ਼ਾਂ ਪਈਆਂ, ਦੇਖ ਸਕਦੇ ਆ।
ਨਹੀਂ ਨਹੀਂ ਕਾਕਾ ਜੀ, ਇੱਦਾਂ ਕਿਉਂ ਕਹਿਣਾ, ਹੁਣ ਤੇ ਤੁਸੀਂ ਆਉਣ ਵਾਲੇ ਇੱਕ ਉੱਭਰਦੇ ਸਿਤਾਰੇ ਹੋ। ਮੈਂ ਕਹਿੰਦਾ ਕਿ ਤੁਸੀਂ ਪੱਕਾ ਦੁਬਾਰਾ ਫਿਰ ਫਿਲਮਾਂ ਦੀ ਇੰਡਸਟਰੀ ਦੇ ਵਿੱਚ ਆਉਂਗੇ। ਤੁਸੀਂ ਇੱਕ ਬੰ- ਉਹਨਾਂ ਵਾਸਤੇ ਮਿਸਾਲ ਵੀ ਹੋ ਕਿ ਜਿਹੜੇ ਬੰਦੇ ਥੋੜ੍ਹੀ ਬਹੁਤ ਕਿਸੇ ਡਿਪਰੈਸ਼ਨ 'ਚ ਜਾਂਦੇ ਆ ਤੇ ਉਹ ਸੁਸਾਈਡ ਦਾ ਸੋਚ ਲੈਂਦੇ ਆ ਜਾਂ ਨਸ਼ਿਆਂ ਵੱਲ ਤੁਰ ਪੈਂਦੇ ਆ ਜਾਂ ਕੁਝ ਗਲਤ ਕੰਮ ਕਰਦੇ ਆ, ਚੋਰੀਆਂ ਡਕੈਤੀਆਂ ਕਰਦੇ ਆ। ਤੁਸੀਂ ਉਹਨਾਂ ਵਾਸਤੇ ਇੱਕ ਮਿਸਾਲ ਹੋ ਕਿ ਤੁਸੀਂ ਆਪਣਾ ਕੰਮ ਇੱਥੇ ਦੁਬਾਰਾ ਸਟਾਰਟ ਕੀਤਾ, ਤੁਸੀਂ ਮਿਹਨਤ ਕਰ ਰਹੇ ਹੋ।
ਮੇਰਾ ਮੇਨ ਮਕਸਦ ਹੀ ਇਹ ਹੈ ਕਿ ਅਗਰ ਮੇਰੇ ਰਾਹੀਂ ਅਗਰ ਕੋਈ ਮੈਨੂੰ ਸਮਝਦਾ ਕਿ ਯਾਰ ਇਹ ਐਕਟਰ ਸੀਗਾ, ਜਾਂ ਹਾਲਾਂਕਿ ਮੈਂ ਆਪਦੇ ਆਪ ਨੂੰ ਕਦੀ ਬਹੁਤ ਵੱਡਾ ਜਾਂ ਕਦੀ ਸਮਝਿਆ ਹੀ ਨਹੀਂ, ਮੈਂ ਤਾਂ ਸ਼ੁਰੂ ਤੋਂ ਹੀ ਲੋਕਾਂ 'ਚ ਵਿਚਰਦਾ ਰਿਹਾ। ਅਤੇ ਅੱਜ ਵੀ ਅਗਰ ਇੰਡਸਟਰੀ ਦੇ ਕਿਸੇ ਨੂੰ ਪੁੱਛੋਗੇ ਤਾਂ ਮੈਂ ਤਾਂ ਨੋਰਮਲ ਹੀ ਸੀਗਾ, ਸ਼ੁਰੂ ਤੋਂ ਹੀ ਨੋਰਮਲ ਸੀਗਾ। ਇਸ ਕਰਕੇ ਮੈਨੂੰ ਕੋਈ ਐਡੀ ਦਿੱਕਤ ਨਹੀਂ ਆ ਰਹੀ ਸ਼ਾਇਦ ਕੰਮ ਕਰਨ 'ਚ। ਅਤੇ ਇਹੀ ਬਸ ਲੋਕਾਂ ਨੂੰ ਅਗਰ ਮੇਰੇ ਤੋਂ ਕੋਈ ਸੀਖ ਮਿਲ ਜਾਏ, ਕੋਈ ਮੰਨਦਾ ਕਿ ਯਾਰ ਇਹ ਐਕਟਰ ਸੀਗਾ, ਅੱਜ ਰੋਡ 'ਤੇ ਕੰਮ ਕਰ ਰਿਹਾ, ਮੈਂ ਚਾਹੁੰਦਾ ਬਾਈ ਜੀ ਤੁਸੀਂ ਵੀ ਕਰ ਸਕਦੇ ਹੋ। ਆਪਾਂ ਕੋਈ ਗਲਤ ਕੰਮ ਚੂਜ਼ ਕਰੀਏ ਜਾਂ ਕਿਸੇ ਮਾੜੇ ਰਸਤੇ 'ਤੇ ਜਾਈਏ, ਮਿਹਨਤ ਕਰੋ, ਮਿਹਨਤ ਕਰੋਗੇ ਪਰਮਾਤਮਾ ਫਲ ਦਿੰਦਾ, ਦੇਰ ਸਵੇਰ ਦੇ ਦੇਗਾ। ਠੀਕ ਹੈ, ਉੱਥੇ ਸ਼ੂਟਿੰਗ ਵਿੱਚ ਮੈਂ ਸ਼ਾਇਦ ਇੱਕ ਦਿਨ 'ਚ ਪੰਜਾਹ ਹਜ਼ਾਰ ਲੈ ਲੈਂਦਾ ਸੀ, ਵੀਹ ਹਜ਼ਾਰ ਲੈ ਲੈਂਦਾ ਸੀਗਾ। ਅੱਜ ਸ਼ਾਇਦ ਉਹ ਮੈਨੂੰ ਵੀਹ ਹਜ਼ਾਰ ਪੰਜਾਹ ਹਜ਼ਾਰ ਕਮਾਉਣ ਨੂੰ ਮਹੀਨਾ ਸਵਾ ਮਹੀਨਾ ਲੱਗ ਜਾਏਗਾ। ਫਰਕ ਐਡਾ ਕੁ ਹੈ ਬਸ।
ਪਰ ਤੁਸੀਂ ਬਹੁਤ ਵਧੀਆ ਗੱਲ ਕੀਤੀ, ਤੁਸੀਂ ਹਿੰਮਤ ਨਹੀਂ ਹਾਰੇ। ਤੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਯੂਥ ਨੂੰ ਕਿ ਜਿਹੜੇ ਆਹ ਗਲਤ ਕੰਮਾਂ ਦੇ ਵਿੱਚ ਜਾ ਰਹੇ ਹੈ? ਮੈਂ ਤਾਂ ਕਹੂੰਗਾ ਕਿ ਕਾਕਾ ਜੀ ਸਾਡੇ ਇੱਕ ਉਹਨਾਂ ਵਾਸਤੇ ਮਿਸਾਲ ਹੈ ਜਿਹੜੇ ਆਪਣਾ ਸਾਰਾ ਫਿਲਮ ਇੰਡਸਟਰੀ ਛੱਡ ਕੇ ਇੱਥੇ ਕੰਮ ਕਰ ਰਹੇ ਨੇ। ਤੁਸੀਂ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਦੇਖੋ ਸਭ ਤੋਂ ਵੱਡਾ ਸੁਨੇਹਾ ਤਾਂ ਇਹ ਹੈ ਕਿ ਅਗਰ ਮੈਂ ਐਕਟਰ ਸੀਗਾ ਜਾਂ ਮੈਨੂੰ ਇੰਡਸਟਰੀ ਤੋਂ ਕੰਮ ਮਿਲਣਾ ਬੰਦ ਹੋ ਗਿਆ, ਘੱਟ ਗਿਆ, ਅਤੇ ਮੈਂ ਆਪਦੀ ਰੋਜ਼ੀ ਰੋਟੀ ਆਪਦੇ ਘਰ ਨੂੰ ਚਲਾਉਣ ਲਈ, ਆਪਦੇ ਮਾਂ ਬਾਪ ਨੂੰ ਜਾਂ ਵਾਈਫ ਨੂੰ, ਕਿਸੇ ਨੂੰ ਵੀ ਰੋਟੀ ਖਵਾਉਣ ਲਈ ਅਗਰ ਮੈਂ ਰੋਡ 'ਤੇ ਉਤਰਿਆ, ਕੰਮ ਕਰਨ ਲਈ ਉਤਰਿਆ, ਤਾਂ ਤੁਸੀਂ ਵੀ ਕੰਮ ਕਰ ਸਕਦੇ ਹੋ। ਕੋਈ ਇਹ ਨਹੀਂ ਕਿ ਪੰਜਾਬ 'ਚ ਕੰਮ ਮੁੱਕ ਗਿਆ, ਇਹ ਨਹੀਂ ਕਿ ਨੌਕਰੀਆਂ ਨਹੀਂ ਹੈਗੀਆਂ ਤਾਂ ਅਸੀਂ ਬਹਾਨਾ ਲੱਭ ਲਈਏ ਅਤੇ ਸ਼ਾਮ ਨੂੰ ਦਾਰੂ ਦੇ ਬੋਤਲ ਪੀ ਕੇ ਅਤੇ ਅਸੀਂ ਉਹ ਦਾਰੂ ਦੀ ਬੋਤਲ ਲਈ ਅਸੀਂ ਪੈਸੇ ਦਾ ਜੁਗਾੜ ਕਰ ਲੈਂਦੇ ਹਾਂ, ਅਤੇ ਆਪਦੇ ਘਰ ਦੇ ਬ ਬੰਦਿਆਂ ਨੂੰ ਖਵਾਉਣ ਲਈ ਜਾਂ ਆਪਦਾ ਢਿੱਡ ਭਰਨ ਲਈ ਅਸੀਂ ਮਿਹਨਤ ਨਹੀਂ ਕਰ ਸਕਦੇ, ਹੈ ਨਾ। ਸੋ ਤੁਸੀਂ ਹਜੇ ਵੀ ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਮਿਹਨਤ ਕਰੋਗੇ ਤਾਂ ਉਹਦਾ ਮੁੱਲ ਪਏਗਾ। ਐਡੇ ਮਾੜੇ ਜਾਂ ਐਡੇ ਬੁਰੇ ਹਾਲਾਤ ਹਜੇ ਨਹੀਂ ਆਏ ਕਿ ਆਪਾਂ ਕਹੀਏ ਕਿ ਰੁਜ਼ਗਾਰ ਖਤਮ ਹੋ ਗਿਆ ਜੀ, ਹੁਣ ਤਾਂ ਬਸ ਖਤਮ ਹੋ ਗਿਆ, ਬਾਹਰ ਨੂੰ ਚੱਲ ਜਾਈਏ।
ਸਗੋਂ ਤੁਸੀਂ ਬਾਹਰ ਨੂੰ ਜਾ ਰਹੇ ਹੋ, ਤੁਸੀਂ ਇੱਕ ਗੱਲ ਯਾਦ ਰੱਖਿਓ ਕਿ ਆਉਣ ਵਾਲੇ, ਅਸੀਂ ਤਾਂ ਦੇਖੋ ਤੁਰ ਜਾਣਾ, ਅਸੀਂ ਕੋਈ ਬਹੁਤੇ ਲੰਬੇ ਸਮੇਂ ਦੇ ਮਹਿਮਾਨ ਤਾਂ ਹੈ ਨਹੀਂ ਆ, ਇੰਨੀਆਂ ਉਮਰਾਂ ਹੋ ਗਈਆਂ, ਹੋਰ ਪੰਜ ਦਸ ਵੀਹ ਸਾਲ ਕੋਈ ਦੇਖੋ ਉਹਦੇ ਤਾਂ ਪਤਾ ਹੀ ਨਹੀਂ ਹੁਕਮ ਦਾ ਕਦੋਂ ਹੁਕਮ ਆ ਜਾਏਗਾ। ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈਗੀ ਹੈ ਉਹ ਬਹੁਤ ਰੋਏਗੀ। ਮੈਂ ਇੱਕ ਗੱਲ ਜਾਣਦਾ ਕਿ ਅੱਜ ਤੋਂ ਪਹਿਲੇ ਆਪਾਂ ਅੰਗਰੇਜ਼ਾਂ ਨੂੰ, ਸਾਡੇ ਜੋ ਪਹਿਲੇ ਬਜ਼ੁਰਗ ਸੀਗੇ ਉਹਨਾਂ ਨੇ ਹਿੰਦੁਸਤਾਨ 'ਚੋਂ ਜੀ ਅੰਗਰੇਜ਼ਾਂ ਤੋਂ ਆਜ਼ਾਦ ਕਰਾਇਆ, ਠੀਕ ਹੈ। ਮੈਂ ਇਹ ਗੱਲ ਜਾਣਦਾ, ਫਿਰ ਆਜ਼ਾਦ ਕਰਾਉਣ ਦੀ ਤਾਂ ਲੋੜ ਹੀ ਨਹੀਂ ਸੀ ਜੇ ਅੱਜ ਅਸੀਂ ਉਹਨਾਂ ਦੀ ਨੌਕਰ ਨੌਕਰ ਬਣ ਕੇ ਉੱਥੇ ਗੁਲਾਮੀ ਕਰਨੀ ਹੈ। ਉਹਨਾਂ ਨੂੰ ਭਜਾ ਕੇ ਉਹਨਾਂ ਨੂੰ ਫਿਰ ਕੀ ਕਿਹਾ ਸੀ ਉਦੋਂ, ਮਤਲਬ ਸਾਡੇ ਬਜ਼ੁਰਗਾਂ ਨੇ ਵੀ ਤੁਸੀਂ ਚਲੋ ਭਾਈ ਘਰ ਨੂੰ, ਅਸੀਂ ਤੁਹਾਡੇ ਪਿੱਛੇ ਉੱਧਰ ਆ ਰਹੇ ਹਾਂ, ਐਂ ਕਿਹਾ ਸੀਗਾ। ਮੁਸ਼ਕਿਲ ਨਾਲ ਤਾਂ ਉਹਨਾਂ ਤੋਂ ਅਸੀਂ ਛੁਟਕਾਰਾ ਪਾਇਆ ਸੀ, ਅੱਜ ਫੇਰ ਉਹਨਾਂ ਦੇ ਉੱਥੇ ਜਾ ਕੇ ਗੁਲਾਮੀਆਂ ਕਰ ਰਹੇ ਹਾਂ। ਕਿਉਂ? ਇੱਥੇ ਰੋਟੀ ਨਹੀਂ ਖਾਧੀ ਜਾਂਦੀ। ਮੇਰੀ ਗੱਲ ਸੁਣੋ ਬਾਈ ਜੀ, ਤੁਸੀਂ ਕੋਈ ਵੀ ਕੰਮ ਕਰੋ ਨਾ ਅੱਜ ਦੀ ਡੇਟ 'ਚ ਪੰਜਾਹ ਹਜ਼ਾਰ, ਲੱਖ, ਸਵਾ ਲੱਖ ਰੁਪਇਆ ਮਹੀਨਾ ਕਮਾਉਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਕਮਾ ਸਕਦੇ ਹੋ ਆਸਾਨੀ ਨਾਲ। ਜੇ ਤੁਹਾਡੀ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਮਹੀਨੇ 'ਚ ਪੰਜ ਪੰਜ ਲੱਖ ਵੀ ਕਮਾਇਆ, ਸੱਤ ਸੱਤ ਲੱਖ ਵੀ ਕਮਾਇਆ ਮਹੀਨੇ 'ਚ ਕਮਾ। ਅੱਜ ਮੈਂ ਕੀ ਸੋਚਿਆ ਵੀ ਨਹੀਂ, ਮੈਂ ਕੰਮ ਹੀ ਐਸਾ ਕਰਨਾ ਜਿਸ 'ਚ ਮੈਨੂੰ ਪੰਜ ਦਸ ਲੱਖ ਰੁਪਇਆ ਮਹੀਨਾ ਆਵੇ, ਵੀ ਮੈਂ ਤਾਂ ਯਾਰ ਦਸ ਬਾਰਾਂ ਲੱਖ ਰੁਪਇਆ ਦੇਣਾ, ਮੈਂ ਤਾਂ ਮਹੀਨੇ ਡੇਢ 'ਚ ਫਰੀ ਹੋਣਾ। ਮੈਂ ਮਿਹਨਤ ਕਰ ਰਿਹਾ, ਮਿਹਨਤ ਕਰ ਰਿਹਾ, ਮੈਨੂੰ ਮਹੀਨਾ ਡੇਢ ਨਹੀਂ, ਸਾਲ, ਦੋ ਸਾਲ, ਢਾਈ ਸਾਲ, ਤਿੰਨ ਸਾਲ ਲੱਗਣਗੇ। ਮੈਂ ਬਹੁਤ ਤੰਗ ਹਾਂ, ਮੈਂ ਆਪਦੀਆਂ ਕਈ ਚੀਜ਼ਾਂ, ਮੈਂ ਆਪਦੀ ਵਿਆਹ ਵਾਲੀ ਅੰਗੂਠੀ ਤੱਕ ਵੀ ਵੇਚੀ ਹੈ, ਠੀਕ ਹੈ, ਅਤੇ ਕਈ ਚੀਜ਼ਾਂ, ਮੇਰੀ ਵਾਈਫ ਹੈ ਉਹਦਾ ਮੰਗਲ ਸੂਤਰ ਵੀ ਵੇਚਿਆ, ਠੀਕ ਹੈ, ਉਹ ਉਹ ਚੀਜ਼ਾਂ ਨੂੰ ਵੀ ਫੇਸ ਕਰ ਰਿਹਾ, ਅੱਜ ਵੀ ਹਜੇ ਕਰ ਰਿਹਾ ਕਿ ਹਜੇ ਵੀ ਕਈ ਚੀਜ਼ਾਂ ਦੇ ਕਿਸ਼ਤਾਂ ਜਾਂਦੀਆਂ ਕਰਦੀਆਂ ਅਤੇ ਉਹਦੇ ਮੇਰੇ ਕੋਲ ਹਜੇ ਪੈਸੇ ਨਹੀਂ ਹੈਗੇ। ਕਿਉਂ? ਮੈਂ ਕਮਾ ਰਿਹਾ, ਦੇਣਦਾਰਾਂ ਨੂੰ ਦੇਈ ਜਾਂਦਾ ਕਿ ਚੱਲ ਇਹਨਾਂ ਦਾ ਛੁਟਕਾਰਾ ਹੋ ਜੇ ਯਾਰ, ਖਹਿੜਾ ਛੁੱਟ ਜੇ ਮੇਰਾ। ਅਤੇ ਜਦੋਂ ਮੈਂ ਉਹ ਚੀਜ਼ਾਂ ਨੂੰ ਮਤਲਬ ਵਾਈਫ ਦਾ ਮੰਗਲ ਸੂਤਰ ਉਤਾਰ ਕੇ ਜਾਂ ਆਪਦੀ ਰਿੰਗ ਰਿੰਗ ਸੈਰਾਮਨੀ ਵਾਲੀ ਅੰਗੂਠੀ ਉਤਾਰ ਕੇ ਵੇਚਣੀ ਛੋਟੀ ਗੱਲਾਂ ਨਹੀਂ ਹੈ, ਬਹੁਤ ਵੱਡੀਆਂ ਚੀਜ਼ਾਂ ਹੈਗੀਆਂ। ਬਟ ਹਾਲਾਤ ਕਰਾ ਦਿੰਦੇ ਆ, ਵਕਤ ਕਰਾ ਦਿੰਦਾ। ਪਰ ਫਿਰ ਵੀ ਮੈਂ ਇਹੀ ਕਹਿੰਦਾ ਕਿ ਮਾੜੇ ਰਸਤੇ 'ਤੇ ਨਾ ਜਾਓ, ਮਿਹਨਤ ਕਰੋ, ਕੋਈ ਨਹੀਂ, ਅੱਜ ਗਵਾਈ ਹੈ, ਕੱਲ੍ਹ ਨੂੰ ਫਿਰ ਬਣਾ ਲਾਂਗਾ। ਹੌਸਲਾ ਹੈਗਾ, ਹਿੰਮਤ ਹੈਗੀ ਹੈ, ਹਾਰ ਨਹੀਂ ਮੰਨਦਾ।
ਸਭ ਤੋਂ ਵੱਡਾ ਹੌਸਲਾ ਤੁਹਾਡੀ ਫੈਮਿਲੀ ਹੈ ਜਿਹੜੀ ਹੱਲੇ ਵੀ ਤੁਹਾਡੇ ਨਾਲ ਹੈ।
ਮੇਰੀ ਤੁਸੀਂ ਦੇਖੋਗੇ ਅਗਰ ਵਿਜ਼ੂਅਲੀ, ਮੇਰੀ ਵਾਈਫ ਮੇਰੇ ਨਾਲ ਖੜ੍ਹੀ ਹੈ, ਮੇਰੀ ਮਿਸਿਜ਼, ਅਤੇ ਮੇਰੀ ਸਿਸਟਰ ਇੱਥੇ ਹੈਗੀ ਹੈ, ਮੇਰਾ ਜੀਜਾ ਜੀ ਨਾਲ ਹੈਲਪ ਕਰ ਰਹੇ, ਅੱਜ ਉਹਨਾਂ ਦੀ ਛੁੱਟੀ ਸੀਗੀ, ਅਤੇ ਮੇਰਾ ਛੋਟਾ ਜਿਹਾ ਭਾਂਜਾ ਦ ਦਸ ਬਾਰਾਂ ਸਾਲ ਦਾ, ਉਹ ਭਾਂਡੇ ਚੱਕ ਕੇ ਫੜਾ ਰਿਹਾ, ਗਲਾਸ ਚੱਕ ਰਿਹਾ। ਸਾਰੀ ਫੈਮਿਲੀ ਮੇਰੀ ਮੈਨੂੰ ਸਪੋਰਟ ਕਰ ਰਹੀ ਹੈ, ਨਾਲ ਲੱਗੀ ਹੋਈ ਹੈ। ਅਤੇ ਸਿਰਫ ਕਾਰਨ ਕੀ ਹੈ ਕਿ ਕਿਸੇ ਦੇ ਉੱਤੇ ਕੋਈ ਭਾਰ ਨਹੀਂ ਹੈ, ਭਾਰ ਸਿਰਫ ਮੇਰੇ 'ਤੇ ਹੈ, ਸਿਰਫ ਮੇਰੇ 'ਤੇ ਹੈ। ਅਤੇ ਬਸ ਸਮਾਂ ਹੈ ਕਿ ਸ਼ਾਇਦ ਇੱਕ ਝਟਕੇ ਵਿੱਚ ਉਤਰ ਜਾਂਦਾ ਜੇ ਉੱਥੇ ਹੁੰਦਾ, ਇੱਥੇ ਥੋੜ੍ਹਾ ਜਿਹਾ ਮਿਹਨਤ ਕਰਕੇ ਅਤੇ ਜ਼ਿਆਦਾ ਥੋੜ੍ਹਾ ਲੰਬਾ ਸਮਾਂ ਕਰਨਾ ਪਏਗਾ ਅਤੇ ਸਟਰਗਲ ਹੈ ਬਸ, ਹੋਰ ਕੁਛ ਨਹੀਂ ਹੈ। ਬਾਕੀ ਕੋਈ ਕੰਮ ਛੋਟਾ ਵੱਡਾ ਨਹੀਂ ਹੈ। ਮੈਂ ਖੁਸ਼ ਹਾਂ ਅਗਰ ਮੈਂ ਆਹ ਕੰਮ ਕਰ ਰਿਹਾ, ਬਸ ਰੇਸ ਲੰਬੀ ਹੈ ਥੋੜ੍ਹੀ।
ਕੋਈ ਗੱਲ ਨੀ, ਤੁਸੀਂ ਬਹੁਤ ਵਧੀਆ ਸੁਨੇਹਾ ਦਿੱਤੇ ਹੈ ਕਿ ਬ- ਲੋਕਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਹੈ। ਸਾਡੇ ਨਾਲ ਸੀਗੇ ਮਨਿੰਦਰ ਜੀ ਉਰਫ ਜਿਨ੍ਹਾਂ ਨੂੰ ਫੇਮਸ ਹਸਤੀ ਨੇ ਕਾਕਾ ਜੀ, ਜੋ ਹਸ਼ਰ ਫਿਲਮ ਦੇ ਵਿੱਚ ਸੀਗੇ, ਤੇ ਮੈਂ ਤੁਹਾਡੇ ਨਾਲ ਸੀਗਾ ਕ੍ਰਿਸ਼ ਵਰਮਾ।